ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਆਪਣੇ ਲਕਸ਼ ਨੂੰ, ਲਕਸ਼ ਮਤਲਬ ਜੋ ਤੁਸੀਂ ਪ੍ਰਾਪਤ ਕਰਨਾ ਹੈ, ਉਹਨੂੰ ਹਮੇਸ਼ਾ ਕਿਸੇ ਵੀ ਤਰੀਕੇ ਨਾਲ ਲਿਖੋ, ਪਰ ਉਹ ਕਿਸ ਤਰ੍ਹਾਂ ਮਿਲਦੀ ਹੈ, ਆਪਣੀ ਰਣਨੀਤੀ ਕਿ ਕਿੱਦਾਂ ਅਸੀਂ ਆਪਣੇ ਲਕਸ਼ ਨੂੰ ਪ੍ਰਾਪਤ ਕਰਨਾ। ਧਿਆਨ ਨਾਲ ਸੁਣਿਓ ਮੇਰੀ ਗੱਲ। ਆਪਣੇ ਲਕਸ਼ ਨੂੰ, ਜੋ ਤੁਸੀਂ ਪਾਉਣਾ ਚਾਹੁੰਦੇ ਹੋ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਉਹਨੂੰ ਹਮੇਸ਼ਾ ਇਹੋ ਜਿਹੀ ਤਰੀਕੇ ਨਾਲ ਲਿਖੋ ਕਿ ਉਹ ਇੱਕ ਛਾਪ ਬਣ ਜਾਵੇ। ਪਰ ਉਹ ਕਿੱਦਾਂ ਪ੍ਰਾਪਤ ਕਰਨਾ ਹੈ, ਕਿੱਦਾਂ ਪ੍ਰਾਪਤ ਕਰਨਾ ਹੈ, ਉਹ ਕੱਚੀ ਪੈਨਸਲ ਨਾਲ ਲਿਖੋ, ਕਿਉਂਕਿ ਜਿਸ ਤਰ੍ਹਾਂ ਤੁਸੀਂ ਲਕਸ਼ ਨੂੰ ਪ੍ਰਾਪਤ ਕਰਨ ਦੀ ਯੋਜਨਾ ਬਣਾਓਗੇ, ਉਹ ਤਕਰੀਬਨ ਤਕਰੀਬਨ ਸਿਰੇ ਨਹੀਂ ਚੜ੍ਹਨੀ ਤੇ ਉਹਦੇ ਵਿੱਚ 100 ਜਾਣਿਆਂ ਨੇ ਆ ਕੇ ਉਸ ਰਣਨੀਤੀ ਦਾ ਫਾਇਦਾ ਲੈ ਜਾਣਾ। ਤੁਸੀਂ ਮੇਰੀ ਗੱਲ ਸਮਝੇ ਨਾ? ਸਮਝ ਗਏ। ਜੋ ਵੀ ਕੰਮ ਕਰਨਾ ਹੈ, ਆਪਣੀ ਮੰਜ਼ਿਲ ਨੂੰ ਦੇਖੋ, ਧਿਆਨ 'ਚ ਰੱਖੋ, ਜਿਸ ਤਰ੍ਹਾਂ ਮਰਜ਼ੀ ਲਿਖੋ, ਪਰ ਕਿਸ ਤਰ੍ਹਾਂ ਪ੍ਰਾਪਤ ਕਰਨੀ ਹੈ, ਇਹ ਤਰੀਕਾ ਕਦੇ ਵੀ ਆਪਣੇ ਆਪ ਨੂੰ ਵੀ ਰੂਟੀਨ 'ਚ ਨਾ ਹੀ ਦੱਸੋ ਤਾਂ ਚੰਗਾ। ਆਪਣੀ ਐਨਰਜੀ ਨੂੰ ਜਿੰਨਾ ਤੁਸੀਂ ਆਪਣੇ ਅੰਦਰ ਪਾਵਰਫੁੱਲ ਰੱਖੋਗੇ, ਓਨਾ ਹੀ ਜ਼ਿਆਦਾ ਤੁਹਾਡਾ ਫੈਲਾਵ ਤੇ ਤੁਹਾਡੀ ਐਨਰਜੀ ਤੇ ਤੁਹਾਡੀ ਪਾਵਰ ਵੱਧਦੀ ਜਾਏਗੀ ਉਸ ਲਕਸ਼ਯ ਨੂੰ ਪ੍ਰਾਪਤ ਕਰਨ ਲਈ ਜਿਸ ਦੇ ਲਈ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਹਮੇਸ਼ਾ ਹੀ ਕੁਦਰਤੀ ਤੌਰ ਤੇ, ਇਹ ਨਹੀਂ ਕਿ ਕਿਸੇ ਨੂੰ ਫੋਨ ਕੀਤਾ, ਕਿਸੇ ਨਾਲ ਗੱਲ ਕੀਤੀ, ਕਿਸੇ ਨੇ ਤੁਹਾਡੀ ਕਿਸਮਤ ਬਦਲ ਦੇਣੀ ਹੈ, ਕਿਸੇ ਨੇ ਤੁਹਾਡੇ ਰਸਤੇ ਬਦਲ ਕੇ ਤੁਹਾਨੂੰ ਸੇਧ ਦੇ ਦੇਣੀ ਹੈ। ਇਹ ਹੋ ਸਕਦਾ ਹੈ ਕਈ ਵਾਰੀ ਕੋਈ ਨਾ ਕੋਈ ਹੀਲਾ ਵਸੀਲਾ ਕੁਦਰਤ ਬਣਾਉਂਦੀ ਏ ਤੇ ਤੁਹਾਨੂੰ ਸਹੀ ਲੋਕ ਮਿਲਦੇ ਆ ਤੇ ਜੋ ਤੁਹਾਨੂੰ ਸਹੀ ਜ਼ਿੰਦਗੀ 'ਚ ਸੇਧ ਦੇ ਜਾਂਦੇ ਆ। ਮੈਂ ਤੇ ਕਹਿੰਦੀ ਆ ਬੜੀ ਕਿਸਮਤ ਵਾਲੇ ਆ ਉਹ ਲੋਕ ਜਿਨ੍ਹਾਂ ਨੂੰ ਬੜੇ ਚੰਗੇ ਚੰਗੇ ਲੋਕ ਮਿਲਦੇ ਆ। ਆਮ ਤੌਰ ਤੇ ਕੀ ਹੁੰਦਾ ਹੈ? ਧੋਖੇਬਾਜ਼। ਸਾਨੂੰ ਤੇ ਜਿੰਨੇ ਮਿਲੇ ਖਾਣ ਵਾਲੇ ਮਿਲੇ, ਸਾਨੂੰ ਤੇ ਜਿੰਨੇ ਮਿਲੇ ਬਰਬਾਦੀ ਵਾਲੇ ਮਿਲੇ, ਸਾਨੂੰ ਤੇ ਜਿੰਨੇ ਮਿਲੇ ਢਹਿ ਢੇਰੀ ਕਰਨ ਵਾਲੇ ਮਿਲੇ। ਆਮ ਤੌਰ ਤੇ ਤੁਹਾਨੂੰ ਇਹੀ ਗੱਲਾਂ ਸੁਣਨ ਨੂੰ ਮਿਲੀਆਂ ਹੋਣਗੀਆਂ ਕਿ ਹਮੇਸ਼ਾ ਐਦਾਂ ਦੇ ਲੋਕ ਹੀ ਸਾਨੂੰ ਮਿਲਦੇ ਆ ਜੋ ਹਿੰਮਤ ਤਾਂ ਕੀ ਦੇਣੀ ਆ, ਸਗੋਂ ਸਾਡੇ ਜ਼ਖਮਾਂ ਦਾ ਸਵਾਦ ਲੈਂਦੇ ਆ। ਸਵਾਦ ਤੇ ਸਮਝ ਗਏ? ਅੱਛਾ ਜੀ, ਫੇਰ ਕੀ ਹੋਇਆ? ਲੈ ਦੱਸ, ਫੇਰ ਇਦਾਂ ਹੋਇਆ, ਬੜੀ ਮਾੜੀ ਹੋਈ ਤੁਹਾਡੇ ਨਾਲ ਤਾਂ, ਪਰਮਾਤਮਾ ਇੰਨੀ ਮਾੜੀ ਤਾਂ ਕਿਸੇ ਦੁਸ਼ਮਣ ਨਾਲ ਨਾ ਕਰੇ। ਮਤਲਬ ਕਹਿਣ ਦਾ ਕਿ ਦੁਸ਼ਮਣ ਨਾਲ ਨਾ ਵੀ ਕਰੇ ਤੇ ਤੁਹਾਡੇ ਨਾਲ ਜਿਹੜੀ ਇੱਕ ਦੋਸਤ ਮਿੱਤਰ ਨੇ ਕਰ ਦਿੱਤੀ ਆ ਜਾਂ ਆਪਣਿਆਂ ਨੇ ਕਰ ਦਿੱਤੀ ਆ, ਠੀਕ ਹੈ, ਕੋਈ ਨਹੀਂ ਕਹਿੰਦਾ, ਹੋ ਗਿਆ ਹੋ ਗਿਆ, ਮਿੱਟੀ ਪਾਓ, ਫਿਰ ਕੀ ਹੋ ਗਿਆ। ਜਿਉਂਦੇ ਜੀਆਂ ਨਾਲ ਹੁੰਦੀਆਂ ਨੇ ਦੁਨੀਆਦਾਰੀ 'ਚ। ਹਾਂ, ਤਾਂ ਹਰ ਤਰ੍ਹਾਂ ਦੇ ਨਾਲ ਪਰੇਸ਼ਾਨੀ ਆਉਂਦੀ ਹੈ, ਹੱਲ ਵੀ ਮਿਲਦਾ ਹੈ, ਰਸਤੇ ਵੀ ਮਿਲਦੇ ਆ, ਬੰਦਾ ਨਿਕਲ ਵੀ ਜਾਂਦਾ ਹੈ। ਕੀ ਹੋ ਗਿਆ? ਮਰਨਾ ਥੋੜਾ ਹੀ ਹੈ। ਜੇ ਕੋਈ ਨੁਕਸਾਨ ਹੋ ਗਿਆ ਹੈ, ਕੋਈ ਪਰੇਸ਼ਾਨੀ ਆਈ ਹੈ, ਕੋਈ ਮੁਸੀਬਤ ਆਈ ਹੈ, ਕਹੋ ਵਕਤ ਹੈ, ਵਕਤ ਇੱਕੋ ਜਿਹਾ ਨਹੀਂ ਹੈ, ਇਹ ਮੁਸੀਬਤ ਵਾਲਾ ਹੈ, ਇਸ ਨੂੰ ਆਪਾਂ ਮਿਲ ਜੁਲ ਕੇ ਆਰਾਮ ਨਾਲ ਕੱਢ ਸਕਦੇ ਹਾਂ। ਜਿੱਦਾਂ ਆਪਾਂ ਇੱਕ ਦਿਨ ਪਹਿਲਾਂ ਗੱਲ ਕੀਤੀ ਸੀ, ਵਕਤ ਦੀਆਂ ਘੜੀਆਂ ਸੂਈਆਂ ਜੋ ਨੇ ਆਪਣੀ ਹੀ ਰਫ਼ਤਾਰ ਨਾਲ ਚੱਲਦੀਆਂ ਨੇ। ਸੱਚ ਜਾਣੋ, ਬੜੀ ਕੰਮ ਦੀ ਗੱਲ ਇਹ ਆ ਕਿ ਮਿੱਥਿਆ ਸਮਾਂ ਸਿਆਣੇ ਕਹਿੰਦੇ ਆ ਬੜੀ ਛੇਤੀ ਆ ਜਾਂਦਾ ਹੈ, ਪਰ ਅਸਲ ਦੇ ਵਿੱਚ ਕੋਈ ਫੰਕਸ਼ਨ ਰੱਖ ਲਓ, ਪ੍ਰੈਕਟੀਕਲੀ ਸੋਚਿਓ ਜਰਾ, ਕੋਈ ਫੰਕਸ਼ਨ ਰੱਖ ਲਓ, ਉਡੀਕਦੇ ਰਹਿੰਦੇ ਆ, ਕੋਈ ਚੰਗਾ ਕੰਮ ਹੋ ਜੇ, ਲੈ ਇਹ ਉਹਦੀ ਤਿਆਰੀ ਦੇ ਵਿੱਚ ਇੰਨੀ ਐਕਸਾਈਟਮੈਂਟ ਦੇ ਵਿੱਚ ਲੱਗਦਾ ਹੈ ਕਿ ਉਹ ਵਕਤ ਆ ਹੀ ਨਹੀਂ ਰਿਹਾ। ਤੇ ਜਦੋਂ ਦੁੱਖ ਦਾ ਹੋਵੇ ਮਿੰਟ 'ਚ ਆ ਜਾਂਦਾ, ਮਿੰਟ 'ਚ ਆ ਜਾਂਦਾ ਹੈ ਤੇ ਲੰਘਦਾ ਵੀ ਨਹੀਂ। ਤੇ ਜਿਹੜਾ ਖੁਸ਼ੀ ਦਾ ਹੋਵੇ, ਆਪਾਂ ਇੰਨੀ ਦੇਰ ਤੋਂ ਉਡੀਕ ਰਹੇ ਹੁੰਦੇ ਆ ਉਸ ਵਕਤ ਨੂੰ, ਤੇ ਜਦੋਂ ਆਉਂਦਾ ਹੈ ਤੇ ਫਿਰ ਐਂ ਲੱਗਦਾ ਲੈ ਫੰਕਸ਼ਨ ਨੂੰ ਇੰਨੀ ਦੇਰ ਤੋਂ ਉਡੀਕਦੇ ਸੀ, ਲੰਘ ਵੀ ਗਿਆ, ਪਤਾ ਵੀ ਨਹੀਂ ਲੱਗਿਆ, ਬਸ ਇੰਨੀ ਦੇਰ ਦੀਆਂ ਤਿਆਰੀਆਂ ਕਰਦੇ ਸੀ ਤੇ ਇੱਕ ਮਿੰਟ 'ਚ। ਵਕਤ ਉਹੀ ਹੈ, ਗੱਲਾਂ ਬਦਲੀਆਂ ਨੇ, ਵਕਤ ਉਹੀ ਹੈ, ਹਾਲਾਤ ਕੋਈ ਨਹੀਂ ਬਦਲੇ, ਬਸ ਸਾਡੀ ਸੋਚ ਨੇ ਉਸ ਚੀਜ਼ ਨੂੰ ਉਸ ਤਰ੍ਹਾਂ ਲਿਆ ਏ ਜਿਸ ਤਰ੍ਹਾਂ ਦੇ ਉਹ ਵਕਤ ਦੇ ਹਾਲਾਤ ਸੀ। ਦੁੱਖ 'ਚ ਵਕਤ ਦੇ ਸੂਈਆਂ ਘੜੀਆਂ ਉਸੇ ਤਰ੍ਹਾਂ ਚੱਲ ਰਹੀਆਂ ਨੇ, ਪਰ ਲੱਗਦਾ ਰੋਕੀ ਗਈਆਂ, ਲੰਘ ਹੀ ਨਹੀਂ ਰਹੀਆਂ। ਤੇ ਜਦੋਂ ਖੁਸ਼ੀ ਵਾਲਾ ਹੁੰਦਾ ਹੈ, ਕਿਉਂ ਪਤਾ ਨਹੀਂ ਲੱਗਦਾ? ਕਿਉਂਕਿ ਅਸੀਂ ਵਕਤ ਨੂੰ ਮਹਿਸੂਸ ਹੀ ਨਹੀਂ ਕਰਦੇ। ਅਸੀਂ ਆਪਣੇ ਆਪ 'ਚ ਆਪਣੀਆਂ ਖੁਸ਼ੀਆਂ 'ਚ ਇੰਨੇ ਬਿਜ਼ੀ ਹੁੰਨੇ ਆ, ਇੰਨੇ ਖੁਸ਼ ਹੁੰਨੇ ਆ ਕਿ ਵਕਤ ਤਾਂ ਲੰਘ ਰਿਹਾ ਹੁੰਦਾ ਏ। ਸਵੇਰ ਤੋਂ ਦੁਪਹਿਰ ਕਿੱਦਾਂ ਹੋ ਗਈ, ਦੁਪਹਿਰ ਤੋਂ ਸ਼ਾਮ ਕਿੱਦਾਂ ਹੋ ਗਈ ਤੇ ਸ਼ਾਮ ਤੋਂ ਰਾਤ ਕਿੱਦਾਂ ਹੋ ਗਈ, ਪਤਾ ਹੀ ਨਹੀਂ ਲੱਗਿਆ। ਤੇ ਉਹੀ ਗੱਲ ਜਦੋਂ ਦੁੱਖ ਦਾ ਹੋਵੇ ਤਾਂ ਲੱਗਦਾ ਕਿ ਸ਼ਾਮ ਹੀ ਨਹੀਂ ਆ ਰਹੀ, ਅੱਜ ਤੇ ਰਾਤ ਹੀ ਨਹੀਂ ਲੰਘਣ ਚਾਹੁੰਦੀ। ਇਹ ਕੀ ਗੱਲਾਂ ਨੇ? ਇਹ ਗੱਲਾਂ ਅਸਲ 'ਚ ਸਾਡੀ ਸੋਚ ਦੀਆਂ, ਇਹ ਗੱਲਾਂ ਅਸਲ 'ਚ ਹਰ ਚੀਜ਼ ਨੂੰ ਲੈਣ ਦੀਆਂ ਨੇ, ਲੈਣ ਦੀਆਂ ਮਤਲਬ ਆਪਣੇ ਦਿਮਾਗ ਨੂੰ ਦੇਣ ਦੀਆਂ ਨੇ। ਇਸੇ ਕਰਕੇ ਤਾਂ ਹਰ ਕੋਈ ਕਹਿੰਦਾ ਹੈ ਸਕਾਰਾਤਮਕ ਸੋਚੋ, ਆਹ ਕਰੋ, ਉਹ ਕਰੋ, ਇਹ ਕਰੋ, ਇਹ ਕਰੋ। ਗੱਲ ਇਹ ਆ ਕਿ ਜੋ ਮਰਜ਼ੀ ਕਰੋ, ਜੋ ਮਰਜ਼ੀ ਕਰੋ, ਪਰ ਆਪਣੇ ਦਿਮਾਗ ਨੂੰ ਸਟੇਬਲ ਰੱਖੋ। ਆਪਣੇ ਮਨ ਨੂੰ ਹਾਲਾਤ ਕਿੱਦਾਂ ਦੇ ਵੀ ਹੋਣ ਉਸ ਮੁਤਾਬਕ ਢਾਲ ਲਓ ਕਿ ਇਹ ਹੁਣ ਹੋ ਚੁੱਕਾ ਹੈ, ਇਸ ਚੋਂ ਨਿਕਲਣਾ ਹੈ। ਹੁਣ ਉਹ ਕਿੱਦਾਂ ਨਿਕਲਣਾ ਹੈ, ਉਸ ਦੀ ਰਣਨੀਤੀ ਬਣਾਉਣੀ ਹੈ, ਉਸ ਬਾਰੇ ਸੋਚਣਾ ਹੈ, ਨਾ ਕਿ ਉਸ ਦੁੱਖ ਨੂੰ ਲੈ ਕੇ ਫੜ ਕੇ ਬੈਠ ਜਾਓ। ਬਾਕੀ ਤੇ ਬਹੁਤ ਸਮਝਦਾਰ ਹੋ ਤੁਸੀਂ, ਹਰ ਤਰ੍ਹਾਂ ਦੇ ਹਾਲਾਤ ਨੂੰ ਨਜਿੱਠਣ ਦੇ ਲਈ ਤੁਹਾਡੀ ਐਨਰਜੀ ਹਮੇਸ਼ਾ ਪੋਜ਼ਿਟਿਵ ਪ੍ਰਭਾਵ ਦੇਵੇਗੀ ਤੇ ਦਿੰਦੀ ਵੀ ਹੈ, ਹੈ ਨਾ। ਤੇ ਚਲੋ ਅੱਜ ਆਪਾਂ ਗੱਲ ਕਰਾਂਗੇ 28 ਤਰੀਕ ਦੀ। 28 ਤਰੀਕ ਸ਼ਨੀਵਾਰ ਦਾ ਪੁਸ਼ਯ ਨਕਸ਼ਤਰ ਸਵੇਰੇ 6:36 ਤੱਕ ਤੇ ਉਸ ਤੋਂ ਬਾਅਦ ਚੱਲੇਗਾ ਜੀ ਤਕਰੀਬਨ ਅਸ਼ਲੇਸ਼ਾ ਯਾਨੀ ਬੁੱਧ ਦਾ ਨਕਸ਼ਤਰ, ਠੀਕ ਹੈ। ਤੇ ਕਰਕ ਰਾਸ਼ੀ ਵਿੱਚ ਚੰਦਰਮਾ 4 ਨੰਬਰ ਦੀ ਰਾਸ਼ੀ 'ਚ, ਭਦਰਾ ਰਾਤ ਨੂੰ 9:35 ਤੋਂ ਸ਼ੁਰੂ ਹੋ ਜਾਏਗੀ। ਗੁਰੂ ਆਂਧਰਾ ਨਕਸ਼ਤਰ 'ਚ ਜਾਣਗੇ, ਰਾਹੂ ਦੇ ਨਕਸ਼ਤਰ 'ਚ 2:06 ਤੇ, ਠੀਕ ਹੈ। ਤੇ ਗੰਡਮੂਲ 6:36 ਤੋਂ ਸ਼ੁਰੂ ਹੋ ਜਾਣਗੇ, ਕਿਉਂਕਿ ਅਸ਼ਲੇਸ਼ਾ ਨਕਸ਼ਤਰ ਗੰਡਮੂਲ ਦਾ ਨਕਸ਼ਤਰ ਹੈ ਜੋ ਚੱਲਣ ਵਾਲਾ ਹੈ, ਠੀਕ ਹੈ। ਤੇ ਗ੍ਰਹਿਾਂ ਦੇ ਮੁਤਾਬਕ ਜਿਸ ਤਰ੍ਹਾਂ ਵੀ ਆਪਾਂ ਸਿਤਾਰਿਆਂ ਨੂੰ ਸਹੀ ਕਰਨ ਦੇ ਲਈ ਜੋ ਤਿਥੀਆਂ ਜਾਂ ਸਥਿਤੀਆਂ ਦੇ ਮੁਤਾਬਕ ਚੱਲਦੇ ਆ, ਉਸ ਮੁਤਾਬਕ ਤਕਰੀਬਨ ਹਾਲਾਤ ਜੋ ਬਣਦੇ ਆ, ਖਾਸ ਤੌਰ ਤੇ ਚੰਦਰਮਾ ਦੇ ਹਿਸਾਬ ਨਾਲ ਹੀ ਬਣਦੇ ਆ। ਤੇ ਚੰਦਰ ਰਾਸ਼ੀ ਦੇਖਿਆ ਜਾਵੇ ਤਾਂ ਅੱਜ ਕਰਕ ਰਾਸ਼ੀ 'ਚ ਹੈ ਚੰਦਰਮਾ, ਬੁੱਧ ਦਾ ਨਕਸ਼ਤਰ ਹੈ। ਤੇ ਬਾਕੀ ਗੁਪਤ ਨਵਰਾਤਰੇ ਤਾਂ ਚੱਲਦੇ ਹੀ ਪਏ ਆ, ਤੁਹਾਨੂੰ ਪਤਾ ਹੀ ਹੈ, ਹਨਾ। ਗੁਪਤ ਨਵਰਾਤਰੇ ਹਜੇ 9 ਦਿਨ ਚੱਲਣਗੇ ਤੇ ਗ੍ਰਹਿਾਂ ਦੇ ਮੁਤਾਬਕ ਕੀ ਕਰਨਾ ਚਾਹੀਦਾ, ਉਹੀ ਗੱਲ ਚੰਗੀ ਤਰ੍ਹਾਂ। ਵੈਸੇ ਤਾਂ ਦੇਖੋ, ਚਾਹੇ ਨਵਰਾਤਰੇ ਹੋਣ, ਚਾਹੇ ਕਿੱਦਾਂ ਵੀ ਤਰ੍ਹਾਂ ਦੇ ਦਿਨ ਹੋਣ, ਦਿਨ ਤਾਂ ਉਹੀ ਨੇ, ਸ਼ੁੱਧ ਹੀ ਹੁੰਦੇ ਆ, ਦਿਨ ਹਰ ਸ਼ੁਭ ਹੀ ਹੁੰਦਾ ਹੈ। ਗੱਲ ਇਹ ਹੈ ਕਿ ਅਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਯੂਜ਼ ਕਰਦੇ ਹਾਂ। 9:55 ਤੱਕ ਤੀਜ ਤਿਥੀ ਦਾ ਪੱਖ ਹੈ, ਉਸ ਤੋਂ ਬਾਅਦ ਚਤੁਰਥੀ ਤਿਥੀ ਦਾ ਪੱਖ ਸ਼ੁਰੂ ਹੋ ਜਾਣਾ ਹੈ। ਤੇ ਨਾਲ ਜੋ ਬੁੱਧ ਚੰਦਰ ਦਾ ਯੋਗ ਅੱਜ ਵੀ ਕਰਕ ਰਾਸ਼ੀ ਵਿੱਚ ਹੈ। ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸ ਦਿੰਦੇ ਹਾਂ, ਅੱਜ ਸ਼ਨੀਵਾਰ ਵਾਲੇ ਦਿਨ ਤਕਰੀਬਨ ਸਾਢੇ ਨਹੀਂ 9 ਵਜੇ ਤੋਂ ਲੈ ਕੇ 10:30 ਵਜੇ ਤੱਕ ਰਹਿਣ ਵਾਲਾ ਹੈ। ਓਕੇ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲੇ, ਸ਼ੁੱਕਰ ਲਗਨ ਵਿੱਚ ਬਣਿਆ, ਬੁੱਧ ਚੰਦਰ ਦਾ ਯੋਗ ਚੌਥੇ ਸਥਾਨ ਵਿੱਚ, ਸੂਰਜ ਤੇ ਬ੍ਰਹਿਸਪਤ ਬੈਠੇ ਆ ਤੀਸਰੇ ਸਥਾਨ ਵਿੱਚ। ਬੁੱਧ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਮਸਲਸ ਪ੍ਰੋਬਲਮ, ਸਕਿਨ ਦੀ ਪ੍ਰੋਬਲਮ ਥੋੜੀ ਤੰਗ ਕਰੇਗੀ। ਉਹਦੇ ਲਈ ਆਰਾਮ ਨਾਲ, ਸਹਿਜਤਾ ਨਾਲ ਚੱਲਣਾ ਤੁਸੀਂ। ਸਕਿਨ ਪ੍ਰੋਬਲਮ ਦੇ ਲਈ ਤਕਰੀਬਨ ਦਹੀਂ ਮਲ ਕੇ ਨਹਾਉਣਾ ਹੈ ਤੇ ਬੁੱਧ ਨੂੰ ਸ਼ੁਭ ਕਰਨ ਦੇ ਲਈ ਪੰਛੀਆਂ ਨੂੰ ਹਰੀ ਮੂੰਗੀ ਜਾਂ ਸਤਨਾਚਾ ਪਾ ਸਕਦੇ ਹੋ, ਇਹਦੇ ਨਾਲ ਵਧੀਆ। ਵੈਸੇ ਦਿਮਾਗ ਦੇ ਘੋੜੇ ਜ਼ਿਆਦਾ ਘੁਮਾਉਣੇ ਨਹੀਂ ਚਾਹੀਦੇ, ਮਾਂ ਦੀ ਸਿਹਤ ਦਾ ਧਿਆਨ ਰੱਖੋ ਤੇ ਚੱਲਦੇ ਪਾਣੀ ਦੇ ਵਿੱਚ ਅੱਜ ਤੁਸੀਂ ਥੋੜੀ ਜਿਹੀ ਮਿਸ਼ਰੀ ਜਲ ਪ੍ਰਵਾਹ ਕਰ ਸਕਦੇ ਹੋ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ, ਧਨ, ਬਿਜ਼ਨਸ ਕੰਮ ਕਰ ਲਈ ਅੱਜ ਦਾ ਦਿਨ ਤੁਹਾਡਾ ਸ਼ੁਭ ਜਾਣ ਵਾਲਾ, ਨਵੀਂ ਡੀਲ ਹੋਣ ਵਾਲੀ, ਪਰ ਸਰਕਾਰੀ ਚਿੱਠੀ ਨੋਟਿਸ ਮਿਲ ਸਕਦਾ ਹੈ। ਇਸ ਕਰਕੇ ਸਰਕਾਰੀ ਜਾਂ ਗੈਰ ਸਰਕਾਰੀ ਕੰਮਾਂ ਵਿੱਚ ਸੰਭਲ ਕੇ ਹੱਥ ਪਾਉਣਾ ਚਾਹੀਦਾ ਹੈ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਅੱਜ ਮਿੱਤਰ ਹੈ। ਇਸ ਕਰਕੇ ਆਪਣੇ ਲਈ, ਆਪਣੀ ਸਿਹਤ ਲਈ ਜਿਮ ਵਗੈਰਾ ਜੁਆਇਨ ਕਰਨ ਬਾਰੇ ਕੁਝ ਸੋਚ ਰਹੇ ਹੋ ਤਾਂ ਕਰ ਲੈਣਾ ਚਾਹੀਦਾ ਹੈ, ਕੋਈ ਰੁਕਾਵਟ ਕਿਸੇ ਤਰ੍ਹਾਂ ਦੀ ਨਹੀਂ ਪਏਗੀ। ਬਸ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਆਪਣੀ ਭੈਣ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਨੂੰ ਅੱਖਾਂ, ਗਲੇ ਦੀ ਅਲਰਜੀ, ਥਾਇਰਾਇਡ ਵਗੈਰਾ ਤੰਗ ਕਰੇਗਾ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਕਦੇ ਮੋਢਿਆਂ 'ਚ ਦਰਦ ਹੋ ਰਿਹਾ, ਕਦੇ ਪਿੱਠ 'ਚ ਦਰਦ ਹੋ ਰਿਹਾ, ਕਦੇ ਮਸਲਸ ਪ੍ਰੋਬਲਮ ਹੋਈ ਪਈ ਹੈ। ਬਸ ਇਦਾਂ ਦੇ ਸਿਤਾਰੇ ਥੋੜੇ ਚੱਲਦੇ ਪਏ ਆ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰ ਲਓ, ਚੱਲਦੇ ਪਾਣੀ ਦੇ ਵਿੱਚ ਤੁਸੀਂ ਥੋੜੀ ਜਿਹੀ ਚਨੇ ਦੀ ਦਾਲ ਜਲ ਪ੍ਰਵਾਹ ਕਰ ਦਿਓ ਤੇ ਨਾਲ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਥੋੜਾ ਘੱਟ ਬੋਲਣਾ ਹੈ। ਅਗਲੀ ਰਾਸ਼ੀ ਲਿਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਬਣੇ ਜੀ, ਆਉਣ ਵਾਲੇ ਕੱਲ ਨੂੰ ਲੈ ਕੇ ਚਿੰਤਾ ਤੁਹਾਡੀ ਵਧੀ, ਪਰੇਸ਼ਾਨੀਆਂ ਤੁਹਾਡੀਆਂ ਇਹ ਹੋਈਆਂ ਕਿ ਫਿਊਚਰ ਦੇ ਵਿੱਚ ਕਿਤੇ ਕੋਈ ਜ਼ਿਆਦਾ ਲੰਬੀ ਪਰੇਸ਼ਾਨੀ ਖੜੀ ਨਾ ਹੋ ਜਾਵੇ। ਤਾਂ ਸਿੰਘ ਰਾਸ਼ੀ ਵਾਲਿਆਂ ਨੇ ਗਾਇਤਰੀ ਮੰਤਰ ਤਾਂ ਸੁਣਨਾ ਹੀ ਹੈ। ਧਨ ਲਈ, ਬਿਜ਼ਨਸ ਲਈ, ਵਪਾਰ ਲਈ, ਖਾਸ ਤੌਰ ਤੇ ਦੁਕਾਨਦਾਰੀ ਵਾਲਿਆਂ ਦੇ ਲਈ ਅੱਜ ਦਾ ਦਿਨ ਬਹੁਤ ਅੱਛਾ ਜਾਣ ਵਾਲਾ ਹੈ। ਪਿਤਾ ਨਾਲ ਬਹਿਸਬਾਜ਼ੀ ਨਹੀਂ ਕਰਨੀ ਤੇ ਪਿਤਾ ਦੇ ਪੈਰੀਂ ਹੱਥ ਲਗਾ ਦੇਣਾ ਹੈ। ਮੰਗਲ ਲਗਨ ਚ ਤਾਂ ਥੋੜਾ ਗੁੱਸਾ ਵੀ ਘੱਟ ਕਰੋ, ਬੀਪੀ ਵੱਧ ਜਾਏਗਾ, ਹਸਪੀਟਲ ਦੇ ਚੱਕਰ ਲੱਗ ਜਾਣਗੇ। ਵਰਗੋ ਯਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਹੈ। ਛੋਟੀ ਜਾਂ ਲੰਬੀ ਯਾਤਰਾ ਤੁਹਾਡੇ ਲਈ ਸਫਲਕਾਰੀ ਹੈ, ਕੰਮਕਾਰ ਤੁਹਾਡਾ ਠੀਕ ਚੱਲੇਗਾ, ਕੋਈ ਜ਼ਿਆਦਾ ਲੰਬੀ ਪਰੇਸ਼ਾਨੀ ਨਹੀਂ ਆਉਣ ਵਾਲੀ।
ਕਿਉਂਕਿ ਨਕਸ਼ਤਰ ਮਿੱਤਰ ਹੈ, ਫਿਰ ਵੀ ਕਿਉਂਕਿ ਸ਼ੁੱਕਰ ਡਾਊਨ ਚੱਲ ਰਿਹਾ, ਇਸ ਕਰਕੇ ਕਿਸੇ ਨਾਲ ਡੀਲ ਕਰਦੇ ਸਮੇਂ, ਪੈਸਾ ਲੈਣ ਦੇਣ ਕਰਦੇ ਸਮੇਂ ਧਿਆਨ ਹੀ ਰੱਖਣਾ ਹੈ ਕਿ ਕਿਤੇ ਪੈਸਾ ਫਸ ਨਾ ਜਾਵੇ। ਕੋਸ਼ਿਸ਼ ਕਰੋ ਤਾਂਬੇ ਦਾ ਪੈਸਾ ਆਪਣੀ ਜੇਬ 'ਚ ਰੱਖ ਲਓ, ਠੀਕ। ਲਿਬਰਾ ਯਾਨੀ ਤੁਲਾ ਰਾਸ਼ੀ ਦੇ ਜੋ ਸਿਤਾਰੇ ਚੱਲੇ ਜੀ, ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਅੱਜ ਦਾ ਦਿਨ ਅੱਛਾ, ਤਰੱਕੀ ਦੇ ਅਵਸਰ ਮਿਲ ਸਕਦੇ ਆ, ਅੱਛੇ ਲੋਕਾਂ ਨਾਲ, ਸੰਗਤ ਨਾਲ ਕੋਈ ਰੁਕੇ ਕੰਮ ਵੀ ਹੋ ਸਕਦੇ ਆ, ਤਾਂ ਕੋਸ਼ਿਸ਼ ਤੁਹਾਨੂੰ ਕਰਨੀ ਚਾਹੀਦੀ ਆ। ਕੋਈ ਪੈਂਡਿੰਗ ਕੰਮ ਪਿਆ ਤਾਂ ਉਹਦੇ ਲਈ ਹੱਥ ਪੈਰ ਜ਼ਰੂਰ ਮਾਰੋ, ਹਨਾ, ਕੋਸ਼ਿਸ਼ ਜ਼ਰੂਰ ਕਰੋ, ਭੱਜ ਨੱਠ ਜ਼ਰੂਰ ਕਰੋ, ਰਿਜ਼ਲਟ ਪੋਜ਼ਿਟਿਵ ਮਿਲ ਸਕਦਾ ਹੈ ਕਿਉਂਕਿ ਸ਼ੁੱਕਰ ਦੀ ਸਥਿਤੀ ਬੜੀ ਅੱਛੀ ਹੈ, ਬੁੱਧ ਦਾ ਨਕਸ਼ਤਰ ਵੀ ਮਿੱਤਰ ਹੈ, ਨੌਵੇਂ ਖਾਨੇ ਦਾ ਮਾਲਕ ਹੈ, ਤਾਂ ਵਧੀਆ ਰਿਜ਼ਲਟ ਤੁਹਾਨੂੰ ਮਿਲਣਗੇ। ਇੱਕ ਕੰਮ ਤੁਸੀਂ ਜ਼ਰੂਰ ਕਰਨਾ ਹੈ ਅੱਜ, ਇਤਰ ਦੀ ਸ਼ੀਸ਼ੀ ਆਪਣੇ ਕੋਲ ਜ਼ਰੂਰ ਰੱਖ ਲੈਣੀ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੇ ਜੋ ਸਿਤਾਰੇ ਚੱਲ ਰਹੇ ਆ, ਇਹਦੇ ਮੁਤਾਬਕ ਘਰੇਲੂ ਪਰੇਸ਼ਾਨੀਆਂ ਥੋੜੀਆਂ ਬਹੁਤੀਆਂ ਰਹਿਣਗੀਆਂ, ਮਾਤਾ ਦੀ ਸਿਹਤ, ਦੰਦਾਂ ਦੀ ਪ੍ਰੋਬਲਮ ਥੋੜੀ ਬਹੁਤੀ ਤੰਗ ਕਰੇਗੀ, ਪਰ ਇਹ ਨਹੀਂ ਕਿ ਕੋਈ ਜ਼ਿਆਦਾ ਖੱਜਲ ਖੁਆਰੀ ਵਾਲੀ ਗੱਲ ਹੈ ਨਹੀਂ ਆ। ਸ਼ੁੱਕਰ ਚੇਂਜ ਹੋ ਰਿਹਾ ਇੱਕ ਦੋ ਦਿਨ ਤੱਕ, ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਨਾਲ ਹੀ ਮੰਗਲ ਦੀ ਸ਼ੁਭਤਾ ਦੇ ਲਈ ਤੁਸੀਂ ਕੋਸ਼ਿਸ਼ ਕਰਨੀ ਹੈ ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨੀ ਹੈ ਤੇ ਕਾਲਾ ਰੰਗ ਨਹੀਂ ਪਾਉਣਾ, ਆਪਾਂ ਕਾਫੀ ਦਿਨਾਂ ਤੋਂ ਤੁਹਾਨੂੰ ਦੱਸ ਰਹੇ ਹਾਂ। ਕੋਸ਼ਿਸ਼ ਇਹ ਵੀ ਕਰੋ ਕਿ ਕਿਤੇ ਪੇੜ ਪੌਦੇ ਲਗਾ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਧਨੂ ਰਾਸ਼ੀ ਦੇ ਲਈ ਬ੍ਰਹਿਸਪਤ ਤੇ ਸੂਰਜ ਦਾ ਯੋਗ ਜੋ ਬਣਿਆ ਸੱਤਵੇਂ ਸਥਾਨ ਵਿੱਚ, ਉਹ ਅੱਛਾ ਚੱਲ ਰਿਹਾ ਤੇ ਨਾਲ ਜੋ ਬੁੱਧ ਦਾ ਨਕਸ਼ਤਰ ਹੈ, ਬਿਜ਼ਨਸ ਕੰਮ ਕਾਰ ਲਈ ਚੰਗਾ, ਪਰ ਬੁੱਧ ਅੱਠਵੇਂ ਸਥਾਨ ਵਿੱਚ ਚੱਲ ਰਿਹਾ। ਪ੍ਰੇਮ ਸੰਬੰਧਾਂ ਨੂੰ ਲੈ ਕੇ ਉਲਝੇਵੇਂ, ਕਿਸੇ ਗੱਲ ਨੂੰ ਲੈ ਕੇ, ਜੀਵਨ ਸਾਥੀ ਨੂੰ ਲੈ ਕੇ ਉਹ ਅੱਗੇ ਵਧਣ ਲਈ ਜੋ ਵੀ ਤੁਸੀਂ ਕੋਸ਼ਿਸ਼ ਕਰਦੇ ਹੋ, ਉਹਦੇ ਲਈ ਉਲਝੇਵੇਂ ਤੁਹਾਡੇ ਥੋੜੇ ਉਲਝੇ ਜਿਹੇ ਰਹਿਣਗੇ ਕੰਮ ਕਾਰ, ਹਨਾ। ਪਰ ਜੋ ਪਰੇਸ਼ਾਨੀ ਤੁਹਾਨੂੰ ਲੱਗੀ ਹੈ ਕਿ ਜੇ ਅਸੀਂ ਕਿਸੇ ਚੀਜ਼ ਦੇ ਲਈ ਕੋਸ਼ਿਸ਼ ਕਰਦੇ ਹਾਂ, ਯਾਨੀ ਅੱਗੇ ਜਾਂ ਪਿੱਛੇ ਕਰਨ ਦੇ ਲਈ ਕੋਈ ਕੋਸ਼ਿਸ਼ ਕਰਦੇ ਹਾਂ, ਤਾਂ ਉਹਦੇ ਲਈ ਪਰਿਵਾਰ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਤਾਂ ਪਰਿਵਾਰ ਨੂੰ ਸਾਥ ਲੈ ਕੇ ਚੱਲਣਾ ਹੈ, ਠੀਕ ਹੈ। ਤਾਂ ਗੋਲ ਫਲ ਲੈ ਕੇ ਬੱਚਿਆਂ ਨੂੰ ਜ਼ਰੂਰ ਦੇ ਦਿਓ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲੇ, ਮਕਰ ਰਾਸ਼ੀ ਦੇ ਲਈ ਸਿਤਾਰੇ ਗ੍ਰਹਿਾਂ ਦੇ ਮੁਤਾਬਕ ਬੁੱਧ ਦਾ ਨਕਸ਼ਤਰ ਮਿੱਤਰ, ਵਿਦੇਸ਼ ਜਾਣ ਵਾਲਿਆਂ ਲਈ ਵਧੀਆ, ਸਰਕਾਰੀ ਕੰਮਕਾਰ ਵਿੱਚ ਪੈਂਦੀਆਂ ਅੜਚਣਾਂ ਦੂਰ ਹੋਈਆਂ ਤੁਹਾਡੀਆਂ, ਰਸਤੇ ਮਿਲੇ ਤੁਹਾਨੂੰ, ਦੋਸਤ ਮਿੱਤਰ ਸਾਥ ਹੋਏ ਤੁਹਾਡੇ, ਲਗਜ਼ਰੀ ਚੀਜ਼ ਲੈਣ ਲਈ ਵੀ ਚੰਗੇ ਆ, ਕੁਛ ਖਰੀਦਣਾ ਚਾਹੁੰਦੇ ਹੋ ਉਹਦੇ ਲਈ ਵੀ ਚੰਗੇ ਆ। ਕੁੱਤਿਆਂ ਨੂੰ ਰੋਟੀ ਜ਼ਰੂਰ ਪਾਉਣੀ, ਇੱਕ ਦੋ ਕੁੱਤੇ ਨੂੰ ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਪਾਉਂਗੇ ਤਾਂ ਸ਼ਨੀ ਦਾ ਫਲ ਵੀ ਸ਼ੁਭ ਮਿਲ ਜਾਏਗਾ। ਅਗੇਰਸ ਯਾਨੀ ਕੁੰਭ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਲੋਨ ਕਰਜ਼ਾ ਨਹੀਂ ਲੈਣਾ ਚਾਹੀਦਾ, ਹਾਵੀ ਹੋ ਜਾਏਗਾ, ਪਰੇਸ਼ਾਨੀ ਵੱਧ ਜਾਏਗੀ। ਤਾਂ ਉਧਾਰ ਲੈਣ ਤੇ ਉਧਾਰ ਦੇਣ ਤੋਂ ਥੋੜਾ ਗੁਰੇਜ਼ ਕਰਕੇ ਹੀ ਚੱਲੋ, ਤਾਂ ਸਿਤਾਰੇ ਚੰਗੇ ਰਹਿਣਗੇ। ਰਾਹੂ ਪਹਿਲਾਂ ਤੋਂ ਲਗਨ ਚੋਂ ਦੇਖੋ ਬਣਿਆ ਹੋਇਆ ਹੈ ਤੇ ਬੁੱਧ ਚੰਦਰ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਹੈ। ਨਕਸ਼ਤਰ ਬੇਸ਼ੱਕ ਮਿੱਤਰ ਹੈ, ਪਰ ਫਿਰ ਵੀ ਜ਼ਿਆਦਾ ਉਧਾਰੀ ਨੁਕਸਾਨ ਦਾ ਕਾਰਨ ਬਣੇਗੀ ਤੇ ਸ਼ੇਅਰ ਮਾਰਕੀਟ ਵਿੱਚ ਵੀ ਜ਼ਿਆਦਾ ਪੈਸਾ ਇਨਵੈਸਟ ਨਾ ਕਰੋ, ਛੋਟੀ ਮੋਟੀ ਅਮਾਉਂਟ ਲਗਾਉਂਦੇ ਰਹੋ, ਚੰਗਾ। ਪਾਇਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਜਿੱਦ ਕੇ ਅੜ ਕੇ ਕੋਈ ਕੰਮ ਨਾ ਕਰੋ, ਢੀਠ ਬਣ ਕੇ ਤਾਂ ਬਿਲਕੁਲ ਨਾ ਕਰੋ। ਬੁੱਧ ਚੰਦਰ ਚੰਗਾ ਏ ਤੁਹਾਡਾ ਅੱਜ, ਵਧੀਆ ਏ, ਨਕਸ਼ਤਰ ਵੀ ਮਿੱਤਰ ਹੈ, ਸ਼ੁੱਕਰ ਧਨ ਵੀ ਦੇ ਰਿਹਾ ਦੂਸਰੇ ਸਥਾਨ ਵਿੱਚ। ਸੂਰਜ ਜੋ ਹੈ ਉਹ ਤੁਹਾਡੇ ਚੌਥੇ ਸਥਾਨ ਵਿੱਚ ਬੈਠ ਕੇ ਸੋਚ ਨੂੰ ਤਾਂ ਅੱਛਾ ਕਰ ਹੀ ਰਿਹਾ ਹੈ, ਕੰਮ ਕਾਰ ਲਈ ਵੀ ਅੱਛੀ ਸੋਚ ਕੰਮ ਆ ਜਾਂਦੀ ਆ। ਪਰ ਨਾਲ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਸੂਰਜ ਬ੍ਰਹਿਸਪਤ ਦਾ ਯੋਗ ਜੋ ਹੈ, ਘਰ ਵਿੱਚ ਸ਼ੁਭ ਕੰਮ ਹੋਣ, ਚੰਗੇ ਕੰਮ ਹੋਣ ਤੇ ਉਹ ਕੰਮਾਂ ਦੀ ਰਫਤਾਰ ਜੋ ਘਰ ਵਿੱਚ ਐਨਰਜੀ ਨੂੰ ਵੀ ਸ਼ੁਭ ਕਰੇ, ਤਾਂ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜ੍ਹਾ ਦੇਣੇ ਆ। ਨਜ਼ਰਾਂ ਤੋਂ ਬਚਣਾ ਹੈ ਕੰਮ ਹੋਣ ਤੋਂ ਪਹਿਲਾਂ, ਕਿਸੇ ਨਾਲ ਕੀਤੀ ਡੀਲ ਕਰਦੇ ਸਮੇਂ ਐਕਸਪਰਟ ਬੰਦੇ ਦੀ ਸਲਾਹ ਤੇ ਕੰਮ ਹੋਣ ਤੋਂ ਪਹਿਲਾਂ ਭੇਤ ਦੇਣੇ ਦਿਮਾਗੀ ਟੈਨਸ਼ਨ ਹੀ ਵਧਾਉਣਗੇ। ਓਕੇ ਹੈ, ਸ਼ਨੀਵਾਰ ਦਾ ਦਿਨ ਹੈ ਤੇ ਇੱਕ ਤੁਸੀਂ ਉਪਾਅ ਕਰ ਸਕਦੇ ਹੋ, ਇੱਕ ਤਾਂ ਕਾਲਾ ਰੰਗ ਨਹੀਂ ਪਾਉਣਾ ਤੇ ਦੂਜਾ ਬਜ਼ੁਰਗਾਂ ਕੋਲ ਥੋੜ੍ਹੀ ਦੇਰ ਬੈਠੋ, ਮੋਬਾਈਲ ਤੋਂ ਦੂਰੀ ਬਣਾਓ, ਠੀਕ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਸਿਤਾਰਿਆਂ ਬਾਰੇ ਦੱਸਿਆ। ਵਾਸਤੂ ਬੜਾ ਮਾਇਨੇ ਰੱਖਦਾ, ਕਾਫੀ ਮਾਇਨੇ ਰੱਖਦਾ। ਕਈ ਵਾਰੀ ਕੀ ਹੁੰਦਾ ਕਿ ਸਾਡੀ ਸਿਹਤ ਅਚਾਨਕ ਖਰਾਬ ਹੋ ਗਈ ਹੈ ਤੇ ਅਚਾਨਕ ਖਰਾਬ ਹੋਈ ਸਿਹਤ ਕਈ ਵਾਰੀ ਅਸੀਂ ਡਿਸਟਰਬ ਕਿ ਕੀਤਾ ਵੀ ਇਹੋ ਜਿਹਾ ਕੁਛ ਨਹੀਂ, ਕੀ ਹੋਇਆ। ਕਈ ਵਾਰੀ ਅਸੀਂ ਆਪਣੀ ਐਨਰਜੀ ਨੂੰ ਨੈਗੇਟਿਵ ਕਰ ਬੈਠਦੇ ਹਾਂ। ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੀ ਕਿ ਸਾਊਥ ਵਾਲੀ ਸਾਈਡ ਤੇ ਕਦੇ ਵੀ ਆਇਆ ਕਾਲਾ, ਨੀਲਾ ਤੇ ਹਰਾ ਰੰਗ ਹਮੇਸ਼ਾ ਤੁਹਾਨੂੰ ਮਸਲਸ, ਦਿਮਾਗੀ ਤੇ ਹਸਪੀਟਲ ਦੇ ਚੱਕਰ ਲਵਾ ਸਕਦਾ ਹੈ। ਤਾਂ ਚੈੱਕ ਕਰੋ ਕਿਤੇ ਦੱਖਣ ਵਾਲੇ ਪਾਸੇ ਕਾਲਾ, ਨੀਲਾ ਜਾਂ ਹਰਾ ਰੰਗ ਤਾਂ ਨਹੀਂ ਹੈ। ਕਾਲਾ ਮਤਲਬ ਸ਼ਨੀ ਕਾਇਮ ਤੇ ਨਹੀਂ ਹੋ ਗਿਆ। ਦੱਖਣ ਮੰਗਲ ਦੀ ਜਗ੍ਹਾ ਹੈ, ਮੰਗਲ ਸਾਡੇ ਬਲੱਡ ਦਾ ਕਾਰਕ ਹੈ। ਹਰਾ ਬੁੱਧ, ਮਸਲਸ ਪ੍ਰੋਬਲਮ ਤਾਂ ਹੀ ਹੋ ਸਕਦੀ, ਤੇ ਨੀਲਾ ਰੰਗ ਰਾਹੂ ਕਾਇਮ ਹੋ ਜਾਏਗਾ ਤਾਂ ਸਮਝ ਹੀ ਨਹੀਂ ਆਏਗੀ ਕਿ ਹੋਇਆ ਕੀ। ਤਾਂ ਚੈੱਕ ਜ਼ਰੂਰ ਕਰ ਲੈਣਾ ਚਾਹੀਦਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।